ਆਹ ਕੁੱਤੇ ਦਾ ਛੋਟਾ ਜਿਹਾ ਵੀਡੀਓ ਕਲਿੱਪ ਦੇਖ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਯਾਰੋ, ਅੱਜ ਦੇ ਟਾਈਮ 'ਚ ਜਾਨਵਰ ਇਨਸਾਨ ਨਾਲੋਂ ਜ਼ਿਆਦਾ ਸਿਆਣਾ ਹੋਇਆ ਪਿਆ ਏ। ਜੇ ਗੱਲ ਕੀਤੀ ਜਾਵੇ ਤਾਂ ਕਹਿ ਸਕਦੇ ਹਾਂ ਕਿ ਸਭ ਤੋਂ ਵੱਧ ਗੰਦਾ ਦੁਨੀਆ ਤੇ ਇਨਸਾਨ ਹੀ ਆ, ਕਿਉਂਕਿ ਇਨਸਾਨ ਕਿਸੇ ਦੇ ਦਰਦ ਨੂੰ ਨਹੀਂ ਸਮਝਦਾ, ਪਰ ਜਾਨਵਰ ਵਫਾਦਾਰ ਹੁੰਦੇ ਨੇ। ਆਹ ਛੋਟਾ ਜਿਹਾ ਵੀਡੀਓ ਕਲਿੱਪ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ, ਇਹਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਕੁੱਤਾ ਜੋ ਰੇਲਵੇ ਸਟੇਸ਼ਨ ਤੇ ਰਹਿੰਦਾ ਏ ਤੇ ਕਹਿ ਸਕਦੇ ਹਾਂ ਕਿ ਇੱਕ ਮੁਲਾਜ਼ਮ ਦੀ ਜੋ ਜ਼ਿੰਮੇਵਾਰੀ ਏ, ਉਹ ਇਹ ਕੁੱਤਾ ਨਿਭਾ ਰਿਹਾ ਏ। ਜੀ ਹਾਂ, ਆਪਾਂ ਅਕਸਰ ਹੀ ਦੇਖਦੇ ਹਾਂ ਕਿ ਜਦੋਂ ਟ੍ਰੇਨ ਜਾਂਦੀ ਹੁੰਦੀ ਏ ਤਾਂ ਲੋਕਾਂ ਨੂੰ ਆਦਤ ਹੁੰਦੀ ਏ, ਉਹ ਦਰਵਾਜ਼ੇ ਵਿੱਚ ਬੈਠ ਜਾਂਦੇ ਨੇ, ਪਰ ਜਿੱਥੇ ਜ਼ਿੰਮੇਵਾਰੀ ਇੱਕ ਰੇਲਵੇ ਮੁਲਾਜ਼ਮ ਦੀ ਹੋਣੀ ਚਾਹੀਦੀ ਏ ਕਿ ਲੋਕਾਂ ਨੂੰ ਕਿਹਾ ਜਾਵੇ ਕਿ ਦਰਵਾਜ਼ੇ 'ਚ ਨਹੀਂ ਬੈਠਣਾ, ਉੱਥੇ ਇਹ ਜ਼ਿੰਮੇਵਾਰੀ ਆਹ ਕੁੱਤਾ ਨਿਭਾ ਰਿਹਾ ਏ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਵੀ ਕਿਵੇਂ ਇਹ ਕੁੱਤਾ ਲੋਕਾਂ ਦੀਆਂ ਲੱਤਾਂ ਅੰਦਰ ਕਰਵਾ ਰਿਹਾ ਏ। ਜਿਨ੍ਹਾਂ ਨੇ ਲੱਤਾਂ ਬਾਹਰ ਰੱਖੀਆਂ ਹੋਈਆਂ ਨੇ, ਕੁੱਤਾ ਉਸ ਨੂੰ ਵੱਢਣ ਪੈ ਰਿਹਾ ਏ। ਦੰਦ ਤਾਂ ਵਿਚਾਰਾ ਨਹੀਂ ਲਾ ਰਿਹਾ, ਪਰ ਉਹਨਾਂ ਨੂੰ ਡਰਾ ਰਿਹਾ ਏ ਤੇ ਲੋਕ ਲੱਤਾਂ ਅੰਦਰ ਕਰਦੇ ਪਏ ਨੇ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
உள்ள போ. கீழே உள்ள போ. உள்ள போ.
ਹਾਂਜੀ, ਫਿਰ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਇਸ ਕੁੱਤੇ ਦੇ ਲਈ ਇੱਕ ਲਾਈਕ ਤਾਂ ਬਣਦਾ ਏ। ਸੋ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਤੇ ਆਪਣੇ ਯਾਰਾਂ ਦੋਸਤਾਂ ਤੱਕ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੋ ਟ੍ਰੇਨ 'ਚ ਇਵੇਂ ਸਫ਼ਰ ਕਰਦੇ ਨੇ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।